ਲੋਕ, ਮੈਂ 2 ਕਰੋੜ ਦੀ ਸਰਪੰਚੀ ਦੇਤੀ, ਮੈਂ 5 ਕਰੋੜ ਤੇ ਲਾਤਾ, ਮੈਂ 50 ਲੱਖ ਤੇ ਲਾਤਾ। ਉਹ ਢੂਹੇ 'ਚ ਲੈ ਲਓ ਸਰਪੰਚੀਆਂ। ਉਹ ਤੁਸੀਂ ਜ਼ਮੀਨਾਂ ਵੇਚ ਵੇਚ ਕੇ ਫੋਕੀ ਚੌਧਰ ਮਾਰੇ, ਐਵੇਂ ਫੈਂਕੜਬਾਜੀ 'ਚ, ਐਵੇਂ ਧੜੇਬਾਜ਼ੀਆਂ ਤੁਰੇ ਫਿਰਦਾ। ਉਹ ਲੜਾਈ ਲੜਨ ਵਾਲੀ ਆਹਾ ਓਏ, ਜਿਹੜਾ ਬੰਦਾ ਅੱਜ ਇਹ ਗੱਲ ਕਹਿੰਦਾ ਨਾ, ਉਹ ਬੰਦਾ ਮੇਰੀ ਗੱਲ ਮੇਰਾ ਗਲ ਕਟਾ ਲਓ, ਜੇ ਨਾ ਮੈਂ ਚਾਹੁੰਦਾ ਰਿਹਾ ਇੱਥੇ ਮੈਂ ਤੁਹਾਨੂੰ ਦਿਖਾ ਦੂੰਗਾ। ਜੇ ਉਹ ਬੰਦਾ ਨਾ ਅੱਖਾਂ 'ਚ ਘਸੁੰਨ ਦੇ ਕੇ ਰੋਇਆ ਵੀ ਮੇਰਾ ਜਵਾਕ ਮਰ ਗਿਆ ਉਹ ਕੈਂਸਰ ਨਾਲ, ਮੇਰੇ ਜਵਾਕ ਨੂੰ ਸ਼ੂਗਰ ਹੋ ਗਿਆ, ਉਹ ਕਾਲਾ ਪੀਲਾ ਹੋ ਗਿਆ ਓਏ ਨਾ। ਮੇਰੀ ਗੱਲ, ਜਿਹੜਾ ਬੰਦਾ ਇਹ ਕਹਿੰਦਾ ਮੈਂ ਕੀ ਲੈਣਾ ਇਹਦਾ, ਲੜਨ ਵਾਲੇ ਬੰਦੇ ਆ, ਪਰਚਾ ਹੋ ਜੂ, ਜੇਲ੍ਹ ਵਗ ਜਾਂਗੇ, ਡਾਂਗਾਂ ਪੈਣਗੀਆਂ, ਮੈਂ ਜਵਾਕ ਪਾਲ ਲਿਆ। ਉਹ ਕਿਉਂ ਜ਼ਹਿਰਾਂ ਪਿਆ ਕੇ ਪਾਲ ਲਿਓਗੇ ਜਵਾਕ ਓਏ? ਉਹ ਨਸ਼ੇ ਖਵਾ ਕੇ ਜਵਾਕ ਪਾਲ ਲਓਗੇ ਓਏ? ਮੈਂ ਪੰਜਾਬ ਨੂੰ ਕਹਿਣਾ ਪੂਰੀ ਸਰਪੰਚੀ ਚ ਬਾਈਕਾਟ ਕਰਨਾ ਚਾਹੀਦਾ ਸੀ ਐਤਕੀ ਓਏ। ਜੇ ਤੁਸੀਂ ਚੰਗੇ ਹੁੰਦੇ ਬਾਈਕਾਟ ਕਰਦੇ ਵੀ ਆ ਸਰਕਾਰਾਂ ਨੇ ਸਾਡੇ ਉਹ ਭਾਂ ਜੋ ਚੌਂ ਪੂਛਾਂ ਚੱਕੀਆਂ ਲੋਕਾਂ ਨੇ, ਲੋਹ ਤੁਰੇ ਦੇ ਤੁਰੇ ਦੀ, ਚਾਰ ਬੰਦੇ ਖੜੇ ਹੋਏ, ਪੰਜ ਖੜੇ ਹੋਏ, ਤੂੰ ਕਹਿੰਦਾ ਮੈਂ 20 ਲੱਖ ਲਾ ਦੂੰ, ਕਹਿੰਦਾ 50 ਲੱਖ ਲਾ ਦੂੰ। ਕੀ ਆ ਤੁਹਾਡੇ ਪੱਲੇ ਓਏ? ਫਿਰ ਫਾਹਾ ਲੈ ਲੈਣਗੇ, ਗਲ ਚ ਪਾ ਲੈਣਗੇ, ਇਹ ਜੀ ਖੁਦਕੁਸ਼ੀ ਕਰ ਗਿਆ ਜੀ, ਕਰਜ਼ੇ ਦਾ ਭਾਰ ਸੀ। ਕਰਜ਼ਾ ਚੜਦਾ ਕਿਵੇਂ ਆ? ਆਹ ਪੁੰਡ ਪੰਗੇ ਨਾਲ ਕਰਜ਼ਾ ਚੜਾਉਣਾ ਤੁਸੀਂ, ਜਿਹੜੇ ਆ ਪੰਗੇ ਲੈਂਦੇ ਹੋ ਤੁਸੀਂ, ਆਹ ਜਿਹੜੇ ਸਰਪੰਚੀਆਂ ਤੁਸੀਂ ਫਾਹੇ ਲੈਂਦੇ ਹੋ ਚੱਕ ਕੇ, ਉਹ ਸਰਬਸੰਮਤੀ ਨਾਲ ਬਣਾਓ ਜੇ ਬਣਾਉਣੀ ਹੈ। ਪਹਿਲੀ ਗੱਲ ਤਾਂ ਮੈਂ ਕਹਿੰਦਾ ਪੰਜਾਬ ਦੇ ਲੋਕੋ, ਨਸ਼ਿਆਂ ਦੇ ਖਿਲਾਫ, ਪਾਣੀਆਂ ਦੇ ਜ਼ਹਿਰਾਂ ਦੇ ਖਿਲਾਫ, ਪ੍ਰਵਾਸ ਦੇ ਲਈ, ਪੰਜਾਬ ਦੇ ਲਈ, ਜ਼ਮੀਨਾਂ ਲਈ, ਕਿਸਾਨੀ ਲਈ ਤੁਹਾਨੂੰ ਇਹਨਾਂ ਵੋਟਾਂ ਦਾ ਬਾਈਕਾਟ ਕਰਨਾ ਚਾਹੀਦਾ ਜੇ ਬੰਦੇ ਦੇ ਪੁੱਤ ਹੁੰਦੇ। ਲੜਾਈ ਉਹ ਨਹੀਂ, ਲੜਾਈ ਆ ਓਏ ਆ ਤੁਹਾਡੀਆਂ ਨਸਲਾਂ, ਫਸਲਾਂ, ਜਵਾਨੀ, ਕਿਸਾਨੀ, ਮਜ਼ਦੂਰੀ, ਤੁਹਾਡਾ ਭਵਿੱਖ, ਤੁਹਾਡੀ ਸੱਭਿਅਤਾ ਬਚਾਉਣ ਦੀ ਆ ਲੜਾਈ ਆ ਓਏ।
ਪਰ ਸਿਆਸਤ ਦਾ ਬਾਈਕਾਟ
ਲੜੋ ਇਹਨੂੰ ਉੱਠ ਕੇ ਆ ਕੇ।
ਲੱਖਾਂ ਨਹੀਂ ਵੋਟਾਂ ਦਾ ਬਾਈਕਾਟ ਕਰਦਾ ਲੋਕਾਂ ਨੇ।
ਉਹ ਲੱਖਾ ਕੀ ਨਾ ਕਰੂਗਾ? ਲੱਖੇ ਦੀ ਕੋਈ ਐ ਸੁਣਦਾ? ਲੱਖੇ ਦੀ ਕੌਣ ਸੁਣ ਲੂਗਾ ਵੀ ਲੱਖਾ ਕਹਿ ਰਿਹਾ ਅੱਜ ਬਾਈਕਾਟ? ਮੇਰਾ ਕਹਿਣਾ ਬਾਈਕਾਟ ਕਰ ਦੇਵਾਂ ਨਾਲ
ਨਹੀਂ ਨਹੀਂ, ਤੁਸੀਂ ਆਪਦੀ ਸਿਆਸਤ ਦੇ ਵਿੱਚ ਤੁਸੀਂ ਉੱਠਦੇ ਹੋ, ਲੋਕਾਂ ਨੇ ਕਹਿਣਾ ਲੱਖੇ ਨੂੰ ਆਪਣੇ ਆਪ ਤੇ ਤਾਂ ਹੈ।
ਉਹ ਸਾਰੇ ਕਰ ਦੇਣ, ਮੈਂ ਵੀ ਕਰ ਦੂੰ, ਲੋਕ ਕਰ ਦੇਣ, ਮੈਂ ਵੀ ਕਰ ਦੂੰਗਾ। ਆ ਹੁਣ ਹੋਰ ਧੱਕੇਸ਼ਾਹੀ ਸੁਣ ਲਾ, ਸਾਡੀ ਇੱਥੇ ਜ਼ਬਾਨਬੰਦੀ ਕੀਤੀ ਗਈ ਆ, ਮਾਲੀ ਚੱਕ ਕੇ ਅੰਦਰ ਦਿੱਤਾ। ਕਿਉਂ ਬਈ? ਮਾਲੀ ਕਿੱਡਾ ਕੁ ਥ੍ਰੈਟ ਆ? ਅੱਤਵਾਦੀ ਹੈ, ਲਿਖਿਆ ਹੀ ਆ ਉਹਨੇ, ਨਾਲੇ ਕੋਈ ਗਲਤ ਨਹੀਂ ਲਿਖਿਆ। ਇੱਥੇ ਆਹ ਜਿਹੜੇ ਵਿਰੋਧੀ ਧਿਰਾਂ ਦੇ ਬੰਦੇ ਖੜੇ ਹੋਏ ਆ, ਐਨਓਸੀ ਨਹੀਂ ਦੇ ਰਹੇ, ਚੁੱਲ੍ਹਾ ਟੈਕਸ ਨਹੀਂ ਦੇ ਰਹੇ, ਉਹ ਜਾਮ ਲਾਈ ਬੈਠੇ, ਹਾਈਵੇ ਤੇ ਬੈਠੇ ਆ। ਇਹ ਡੈਮੋਕ੍ਰੇਸੀ ਹੋਵੇ? ਤੁਸੀਂ ਕਹਿੰਦੇ ਅਸੀਂ ਧੱਕਾ ਨਹੀਂ ਹੋਣ ਦੇਵਾਂਗੇ, ਇਹ ਲੋਕਤੰਤਰ ਆ, ਆਪਣੀ ਮਰਜ਼ੀ ਨਾਲ ਸਰਪੰਚ ਬਣੂ, ਮੈਂਬਰ ਬਣੂ। ਆਹ ਕੁਛ ਕਰ ਰਹੇ ਆ ਸ਼ਰੇਆਮ ਪੰਸਿਆਂ, ਸ਼ਰੇਆਮ ਤੇਰੇ ਐਮਐਲਏ ਇਹ ਸੌਦੇ ਕਰ ਚੁੱਕੇ ਸਰਪੰਚਾਂ ਨਾਲ ਵੀ 5 ਲੱਖ ਲਿਆਓ, 10 ਲੱਖ ਲਿਆਓ, ਸਰਪੰਚੀ ਚੱਕੋ। ਉਹ ਸ਼ਰੇਆਮ ਉਹ ਜੈਤੋ ਵਾਲਾ ਐਮਐਲਏ ਕੱਲ ਕਹਿ ਰਿਹਾ ਨਾ ਕਿ ਆਹ ਮੇਰਾ ਸਰਪੰਚ ਹੈ, ਲੈ ਬਣਾਤਾ, ਦੇਖਾਂਗੇ ਜਿਹੜਾ ਇਹਦੇ ਮੂਹਰੇ ਝਾਕੂਗਾ ਬੰਦੇ ਬਣਾ ਦਿਆਂਗੇ। ਆਹ ਗੁੰਡਾਗਰਦੀ ਹੈ। ਕੋਈ ਨਹੀਂ ਪੁੱਤ ਮੇਰੇ, ਉਹ 2 ਸਾਲ ਰਹਿ ਗਏ, ਲੋਕ ਨੇ ਤੇ ਨਾ ਥੋੜੇ ਜੁੱਤੀਆਂ ਮਾਰ ਮਾਰ ਕੇ ਤੁਹਾਨੂੰ ਮੈਂ ਰੜੇ ਮੈਦਾਨ ਭਜਾਇਆ ਇਹਨਾਂ ਨੂੰ।
ਲੱਗਦਾ ਵੀ ਅਸਲੀ ਮੁੱਦਿਆਂ ਤੋਂ ਲੋਕਾਂ ਨੂੰ ਭਟਕਾ ਕੇ ਇੱਧਰ ਸਿਆਸਤ ਵੱਲ ਐਸਾ ਝੋਕਤਾ ਵੀ ਹਰ ਇੱਕ ਨੂੰ ਚਾਅ, ਜਿਵੇਂ ਤੁਸੀਂ ਦੱਸਿਆ 2 ਕਰੋੜ ਤੱਕ ਦੀਆਂ ਬੋਲੀਆਂ ਲੱਗ ਗਈਆਂ।
ਬਿਲਕੁਲ ਬਾਈ, ਬਿਲਕੁਲ। ਲੋਕਾਂ ਦਾ ਇੱਧਰ ਨੂੰ ਧਿਆਨ ਹੀ ਖਤਮ ਕਰ ਐਡੇ ਗੰਭੀਰ ਗੰਭੀਰ ਮੁੱਦਿਆਂ ਤੋਂ। ਨਸ਼ੇ ਦਾ ਮੁੱਦਾ ਕਿੱਥੇ ਗਿਆ? ਲੋਕ ਤਾਂ ਲੋਕ ਸਭਾ 'ਚ ਹੀ ਭੁੱਲ ਗਏ ਨਸ਼ੇ ਦਾ ਮੁੱਦਾ, ਚਿੱਟੇ ਦਾ ਮੁੱਦਾ ਹੁਣ ਵੀ ਭੁੱਲ ਗਏ। ਆਹ ਕਿੱਡੇ ਗੰਭੀਰ ਮੁੱਦੇ ਆ, ਤੁਸੀਂ ਜ਼ਹਿਰਾਂ ਪੀ ਕੇ ਤਾਂ ਮਰ ਰਹੇ ਹੋ, ਖਾ ਕੇ ਮਰ ਰਹੇ ਹੋ, ਚਿੱਟੇ ਨਾਲ ਮਰ ਰਹੇ ਹੋ।
ਆ ਜਾਓ, ਆ ਜਾਓ, ਨਾਲ ਖੜ ਜਾਓ, ਇਹਦਾ ਸਾਰਾ ਕੁਝ ਬੰਦ ਕਰ ਦਾਂਗੇ, ਚਾਹੇ ਜਾਨ ਫੂਕਣੀ ਪੈ ਜੇ। ਇਹ ਨਾ ਪਰਵਾਹ ਕਰੋ ਲੋਕੋ, ਉੱਠ ਖੜੋ, ਉੱਠ ਖੜੋ।
ਪਰ ਬਾਈ ਸਿਧਾਣੇ ਤੋਂ ਆ ਕੇ ਤੁਹਾਨੂੰ ਫਿਕਰ ਹੈ ਬੁੱਢੇ ਨਾਲੇ ਦਾ, ਲੋਕ ਲੋਕਲ ਲੋਕ ਨੇ, ਅੱਜ ਤੁਹਾਡੇ ਮਗਰ ਤਾਂ ਕਾਫਲਾ ਹੋਣਾ।
ਇੱਥੇ ਵਸਦਾ ਯਾਰ, ਇੱਥੇ ਵਸਦਾ, ਠੀਕ ਆ। ਇਹਦੀ ਖਾਤਰ ਜਾਨ ਵੀ ਹਾਜ਼ਰ ਹੈ ਤੇ ਧਰਤੀ ਖਾਤਰ, ਲੋਕਾਂ ਖਾਤਰ, ਆਪਣੀ ਕੌਮ ਖਾਤਰ। ਇਹ ਲੁਧਿਆਣਾ ਕੀ ਜਿੱਥੇ ਮਰਜ਼ੀ ਵਗ ਜਾਂਗੇ ਯਾਰ, ਇਹ ਕਿੱਡੀਆਂ ਗੱਲਾਂ ਨੇ। ਇੱਥੇ ਦਰਦ ਉੱਠਦਾ ਬਾਈ, ਲੋਕਾਂ ਦੇ ਹਾਲਾਤ ਮੈਂ ਤੇ ਨਾ ਮੇਰੇ ਅੱਖਾਂ 'ਚ ਪਾਣੀ ਆ ਜਾਂਦਾ ਵੀ ਸਾਲ ਸਾਲ ਦੇ ਜਵਾਕ ਵੀਲਚੇਅਰਾਂ ਤੇ ਪਏ ਆ, ਮੰਜਿਆਂ ਤੇ ਪਏ, ਬੈੱਡਾਂ ਤੇ ਪਏ। ਆ ਡੀਐਮਸੀ ਗੇੜਾ ਮਾਰ ਕੇ ਉਹ ਸਾਲ ਸਾਲ ਦੇ ਜਵਾਕ ਕੈਂਸਰ ਨਾਲ ਮਰੀ ਜਾਂਦੇ ਆ। ਅਗਲੇ ਕੱਲਾ ਜਵਾਕ ਹੁੰਦਾ, ਬੰਦਾ ਚੱਕੀ ਫਿਰਦਾ ਝੋਲੀ 'ਚ ਵੀ ਆ ਮੇਰਾ ਜਵਾਕ ਯਾਰ ਕੋਈ ਇਲਾਜ ਕਰਾ ਦਿਓ, ਪੈਸੇ ਵੀ ਨਹੀਂ।
ਮੱਛਰ ਹੀ ਲਹੂ ਪੀ ਲੈਂਦਾ ਬਾਈ ਮਾੜਾ ਜਿਹਾ।
ਹਾਂ, ਉਦੋਂ ਫਿਰ ਇੱਥੋਂ ਹੂਕ ਨਿਕਲਿਆ ਵੀ ਨਹੀਂ ਲੱਖਾ ਕਾਹਦੀ ਖਾਤਰ ਹੋਏ, ਹੋਰ 20 ਸਾਲ ਨੂੰ ਮਰ ਜਾਏਗਾ, 30 ਨੂੰ ਮਰ ਜਾਏਗਾ, ਉਦੋਂ ਪਹਿਲਾਂ ਜੇ ਮਰਨਾ ਤਾਂ ਆਹ ਲੋਕਾਂ ਲਈ ਮਰਨਾ।
ਪਰ ਬਾਈ ਤੁਸੀਂ ਦੋ ਸਮਾਜ ਸੇਵੀ ਹੋ, ਜਾਂ ਤੁਸੀਂ ਤੁਹਾਡੇ 'ਚ ਬਾਕੀ ਅੰਦਰ ਕਿਉਂ ਵੜ ਜਾਂਦੇ ਆ ਕਿ ਡਰ ਤਾਂ ਲੱਗਦਾ ਪਰਚਿਆਂ ਤੋਂ?
ਉਹ ਪਤਾ ਨਹੀਂ ਯਾਰ ਕਿਹੜੇ, ਕਈ ਲੱਖ ਦੇ ਫੇਸਬੁੱਕ ਵਾਲੇ ਸਮਾਜ ਸੇਵੀ ਆ, ਕਈ ਪੈਸਾ ਇਕੱਠਾ ਕਰਨ ਵਾਲੇ, ਕਿਹੜੇ ਸਮਾਜ ਸੇਵੀ? ਮੈਂ ਕੋਈ ਸਮਾਜ ਸੇਵੀ ਨਹੀਂ ਹੈਗਾ, ਠੀਕ ਹੈ। ਮੈਂ ਇੱਕ ਆਪਣੀ ਧਰਤੀ ਮਾਂ ਦਾ ਪੁੱਤ ਹਾਂ, ਮੈਨੂੰ ਸਮਾਜ ਸੇਵੀ ਤੁਸੀਂ ਨਾ ਕਿਹਾ ਕਰੋ। ਮੈਂ ਲੜਾਈ ਲੜ ਰਿਹਾ, ਮੈਂ ਆਪਣੇ ਲੋਕਾਂ ਲਈ ਲੜ ਰਿਹਾ, ਆਪਣੀ ਧਰਤੀ ਲਈ ਲੜ ਰਿਹਾ। ਇਹ ਸਮਾਜ ਸੇਵੀ ਪਤਾ ਨਹੀਂ ਕਿਹਨੇ ਟੈਗ ਲਾਤਾ। ਸਮਾਜ ਸੇਵੀ ਕੀ ਹੁੰਦਾ? ਅੱਜ ਕੱਲ੍ਹ ਸਾਲੀ ਹਰ ਸਮਾਜ ਸੇਵਾ ਦਾ ਭੈਣ ਦੀ ਸੋਸ਼ਲ ਮੀਡੀਆ ਤੇ ਫੋਟੋ ਖਿੱਚ ਕੇ ਹੁੰਦੀ ਹੈ। ਕੋਈ ਦਰਬਾਰ ਸਾਹਿਬ ਮੱਥਾ ਟੇਕਣ ਜਾਂਦਾ, ਉਹ ਵੀ ਪਹਿਲਾਂ ਫੋਟੋ ਖਿੱਚਦਾ। ਲੈ ਤੂੰ ਲੋਕਾਂ ਨੂੰ ਦਿਖਾਉਣਾ ਵੀ ਮੱਥਾ ਟੇਕਣ ਆਇਆ ਮੈਂ, ਇਹ ਕਿਹੜੀਆਂ ਸੇਵਾ ਸੁਵਾ ਯਾਰ। ਆਹ ਕੁਛ ਚੱਲੀ ਜਾਂਦਾ ਬਾਈ ਬਣ ਕੇ ਲੋਕਾਂ ਨੂੰ ਅਪੀਲ ਆ, ਤੁਹਾਡੇ ਰਾਹੀਂ ਅਪੀਲ। 3 ਦਸੰਬਰ ਨੂੰ ਪੱਕੇ ਤੌਰ ਤੇ ਚਿੱਟੇ ਦਿਨ ਬੰਨ ਮਾਰਾਂਗੇ। ਜੇ ਤੁਸੀਂ ਉੱਠ ਖੜੇ ਤਾਂ ਯਾਰਾਂ ਰੋਕ ਲਓਗੇ, ਨਹੀਂ ਤੁਹਾਡੀ ਮਰਜ਼ੀ ਹੈ ਮਿੱਤਰੋ, ਮਰਨਾ ਮਰ ਜਾਓ, ਅਸੀਂ ਤਾਂ ਜਾਵਾਂਗੇ, ਆਪਦੀ ਕਹੀ ਹੋਈ ਗੱਲ।
ਧੰਨਵਾਦ।